ਜ਼ੋਰ ਨਾਲ ਪਿੱਟੋ ਹਾਏ ਹਾਏ, ਜ਼ੋਰ ਨਾਲ ਪਿੱਟੋ ਹਾਏ ਹਾਏ, ਸਾਰੇ ਹੀ ਪਿੱਟੋ ਹਾਏ ਹਾਏ, ਸਾਰੇ ਹੀ ਪਿੱਟੋ ਹਾਏ ਹਾਏ। ਇਹ ਮਹਿੰਗਾਈ ਦੀ ਜ਼ਿੰਮੇਵਾਰ, ਇਹ ਮਹਿੰਗਾਈ ਦੀ ਜ਼ਿੰਮੇਵਾਰ। ਤੇਲ ਦੀਆਂ ਵਧੀਆਂ ਕੀਮਤਾਂ ਵਾਪਸ ਲਓ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਗੁਰਦਾਸਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਵੱਲੋਂ ਬੀਤੇ ਦਿਨ ਲਏ ਗਏ ਕੁਝ ਫੈਸਲਿਆਂ ਦੇ ਖਿਲਾਫ ਪੰਜਾਬ congress ਦੇ ਸੱਦੇ ਦੇ ਉੱਤੇ ਅੱਜ ਜ਼ਿਲ੍ਹਾ ਪੱਧਰੀ ਜਿਹੜੇ ਧਰਨੇ ਆ congress ਵੱਲੋਂ ਦਿੱਤੇ ਗਏ। ਔਰ ਜ਼ਿਲ੍ਹੇ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰਧਾਨ congress ਦੇ ਬਰਿੰਦਰਮੀਤ ਸਿੰਘ ਪਾੜਾ, ਜੋ ਕਿ ਮੌਜੂਦਾ ਐਮਐਲਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਵੀ ਅੱਜ ਧਰਨਾ ਦਿੱਤਾ ਗਿਆ। ਕਿਉਂ ਮੰਗ ਪੱਤਰ ਦੇਣ ਦੀ ਲੋੜ ਪਈ, ਕਿਉਂ ਅੱਜ ਧਰਨਾ ਲਗਾਉਣ ਦੀ ਲੋੜ ਪਈ?
ਦੇਖੋ, ਵਿਧਾਨ ਸਭਾ ਦੇ ਵਿੱਚ ਇੱਕ ਤੇ ਸੈਸ਼ਨ ਬਹੁਤ ਸੁੰਗੜ ਕੇ ਛੋਟਾ ਜਿਹਾ ਰਹਿ ਗਿਆ। ਜਿਹੜੇ ਸਭ ਤੋਂ ਵੱਧ ਰੌਲਾ ਪਾਉਂਦੇ ਸੀਗੇ ਆਪੋਜੀਸ਼ਨ ਦੇ ਵਿੱਚ ਵੀ ਸੈਸ਼ਨ ਇੰਨੇ ਦਿਨ ਦਾ ਹੋਣਾ ਚਾਹੀਦਾ, ਲੰਬੇ ਸੈਸ਼ਨ ਚੱਲਣੇ ਚਾਹੀਦੇ ਆ, ਖੁੱਲ੍ਹਾ ਟਾਈਮ ਮਿਲਣਾ ਚਾਹੀਦਾ, ਅੱਜ ਸੈਸ਼ਨ ਮਹਿਜ ਦੋ ਦਿਨ ਦਾ ਸਾਡਾ ਸੈਸ਼ਨ ਸੀਗਾ ਔਰ ਜਿਹਦੇ 'ਚ ਕਿਸੇ ਬਹੁਤੇ ਸੁੱਚੇ ਮੂੰਹ ਹੀ ਉੱਥੋਂ ਐਮਐਲਏ ਵਾਪਸ ਪਰਤੇ ਨੇ, ਸਮਾਂ ਹੀ ਨਹੀਂ ਮਿਲਿਆ। ਸੋ ਆਹ ਜਿਹੜੀ ਡਾਕਟਰਾਂ ਦੀ ਮੈਂ ਹੁਣੇ ਗੱਲ ਦੂਸਰੇ ਚੈਨਲਸ ਨੂੰ ਦੱਸਿਆ, ਇਹ ਵੀ ਮੈਂ ਉੱਥੇ ਮੁੱਦਾ ਉਠਾਉਣਾ ਚਾਹੁੰਦਾ ਸੀ, ਕਿਉਂਕਿ ਨੌ ਤਰੀਕ ਨੂੰ ਅਗਰ ਸਰਕਾਰੀ ਡਾਕਟਰ ਸਾਰੇ ਹੜਤਾਲ ਤੇ ਚਲੇ ਗਏ ਤੇ ਬੜਾ ਵੱਡਾ ਆਮ ਲੋਕਾਂ ਵਾਸਤੇ ਔਖਾ ਹੋ ਜਾਣਾ, ਕਿਉਂਕਿ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ ਪ੍ਰਾਈਵੇਟ ਹਸਪੀਟਲ ਨੂੰ। ਸੋ ਇਹ ਇਸ ਕਰਕੇ ਸੱਚ ਸਾਇੰਸੀ ਮੈਮੋਰੈਂਡਮ ਲੈ ਕੇ ਆਏ ਹਾਂ ਕਿ ਇੱਕ ਤਾਂ ਪੈਟਰੋਲ ਦੇ ਰੇਟ ਵਧਾਇਆ, ਵੈਟ ਵਧਾਇਆ, ਇੱਕ ਡੀਜ਼ਲ ਤੇ ਵੈਟ ਵਧਾਇਆ ਔਰ ਲਗਭਗ ਇੱਕ ਰੁਪਿਆ ਡੀਜ਼ਲ ਔਰ ਬਾਹਠ ਪੈਸੇ ਜਿਹੜਾ ਪੈਟਰੋਲ ਦੇ ਵੈਟ ਵਧਾਇਆ ਔਰ ਸੱਤ ਕਿਲੋਵਾਟ ਤੱਕ ਦਾ ਜਿਹੜਾ ਤਿੰਨ ਰੁਪਏ ਅਸੀਂ ਰਿਲੈਕਸੇਸ਼ਨ ਦਿੱਤੀ ਸੀਗੀ ਯੂਨਿਟ ਦੀ, ਉਹ ਵੀ ਇਹਨਾਂ ਨੇ ਫਿਰ ਦੁਬਾਰਾ ਲੋਕਾਂ ਤੇ ਥੋਪਤੀ ਆ। ਸੋ ਲਗਾਤਾਰ ਇਹ ਇਨਡਾਇਰੈਕਟ ਵੇ ਦੇ ਨਾਲ ਕੈਂਚੀ ਲੋਕਾਂ ਤੇ ਚਲਾ ਰਹੇ ਆ ਔਰ ਬਾਹਰ ਰੌਲਾ ਪਾ ਰਹੇ ਆ ਜੀ ਬਹੁਤ ਵੱਡਾ ਰੈਵਨਿਊ ਇਕੱਠਾ ਹੋ ਗਿਆ। ਮੈਨੂੰ ਤਾਂ ਅਜੇ ਤੱਕ ਜਿਹੜਾ ਇਹਨਾਂ ਉਹ ਕਹਿੰਦੇ ਸੀਗੇ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ, ਅਜੇ ਤੱਕ ਤੇ ਉਹ ਨਹੀਂ ਦੋ ਸੌ ਟੱਪਿਆ। ਤੋ ਇਸੇ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਆ, ਐਡਵਰਟਾਈਜ਼ਮੈਂਟ ਇੰਨੀ ਲਾ ਰਹੇ ਆ ਕਿ ਕਰੋੜਾਂ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਰਹੇ ਆ। ਇਹ ਸਰਕਾਰ ਮਸ਼ਹੂਰੀਆਂ ਦੀ ਆ ਤੇ ਅਫਸਰਾਂ ਦਾ ਕੋਈ ਕਸੂਰ ਨਹੀਂ। ਅਫਸਰ ਇਸ ਸਰਕਾਰ ਵਾਲੇ ਅਫਸਰ ਜਿਹੜੇ ਆ ਉਹ ਵੀਸੀਆਂ ਵਾਲੇ ਆ, ਕਿਉਂਕਿ ਉਹ ਵੀਸੀ ਤੇ ਰਹਿੰਦੇ ਨੇ।
ਬਿਲਕੁਲ, ਪਰ ਸਰ ਤੁਸੀਂ ਮੰਨਦੇ ਹੋ ਇਹ ਸਰਕਾਰ ਕਹਿੰਦੀ ਸੀ ਕਿ ਇਹ ਜਦੋਂ ਵਾਅਦੇ ਕੀਤੇ ਸੀ ਕਿ ਰਾਹਤ ਦੇਵਾਂਗੇ ਤੇ ਹੁਣ ਰਾਹਤ ਮਿਲ ਰਹੀ ਹੈ ਲੋਕਾਂ
ਆ ਰਾਹਤ ਹੀ ਆ ਕਿ ਕਿਸਾਨ ਅੱਗੇ ਬਾਰਡਰਾਂ ਤੇ ਬੈਠੇ ਆ, ਇੱਕ ਰੁਪਿਆ ਡੀਜ਼ਲ ਤੇ ਵੈਟ ਵਧਾ ਦਿੱਤਾ ਔਰ ਪੈਟਰੋਲ ਬਾਹਠ ਪੈਸੇ ਵਧਾ ਦਿੱਤੇ, ਇਹ ਤੋਂ ਵੱਡੀ ਰਾਹਤ ਕਿਹੜੀ ਮਿਲ ਸਕਦੀ ਆ? ਬੱਸਾਂ ਦਾ ਬੱਸਾਂ ਦਾ ਕਿਰਾਇਆ ਵੀ ਇਹਨਾਂ ਨੇ ਪਰ ਕਿਲੋਮੀਟਰ ਜਿਹੜਾ ਵਧਾ ਦਿੱਤਾ। ਸੋ ਇਸ ਕਰਕੇ ਜਦੋਂ ਜੇ ਖਜ਼ਾਨਾ ਭਰਿਆ ਹੋਵੇ ਤੇ ਸਰਕਾਰਾਂ ਰਿਲੈਕਸੇਸ਼ਨ ਦਿੰਦੀਆਂ ਨੇ, ਗਲੇ ਨੂੰ ਹੱਥ ਨਹੀਂ ਪਾਉਂਦੀਆਂ। ਸੋ ਪਤਾ ਗੱਲ ਕੀ ਆ, ਇਹਨਾਂ ਨੂੰ ਕੋਈ ਸਵਾਲ ਤੇ ਕਰ ਹੀ ਨਹੀਂ ਸਕਦਾ ਨਾ। ਇਹਨਾਂ ਨੇ ਉਹ ਸਟੂਡੀਓ ਬਣਾਇਆ ਵਾ ਅੰਦਰ, ਉੱਥੋਂ ਉਹਨਾਂ ਨੇ ਆਪਣੀ ਉਹ ਐਡੀਟਿੰਗ ਕਰਕੇ ਵਧੀਆ ਢੰਗ ਨਾਲ ਜਿਹੜੀ ਲੋਕਾਂ 'ਚ ਜਾਵੇ ਚੀਜ਼ ਉਹ ਬੋਲਣੀ ਆ। ਤੋ ਤੁਸੀਂ ਦੱਸ ਦਿਓ ਕਿੰਨੇ ਕੁ ਮੀਡੀਆ ਵਾਲੇ ਸਵਾਲ ਕਰ ਸਕਦੇ ਇਹਨਾਂ ਨੂੰ? ਇਹ ਤੇ ਕਿਸੇ ਨਾਲ ਸਵਾਲ ਜਵਾਬ 'ਚ ਹੀ ਨਹੀਂ ਬਹਿੰਦੇ। ਸੋ ਇਸ ਕਰਕੇ ਇਹਨਾਂ ਨੂੰ ਜਗਾਉਣ ਦਾ ਇੱਕ ਇਹੀ ਲੋਕਤਾਂਤਰਿਕ ਢੰਗ ਸੀਗਾ ਤੇ ਅੱਜ ਅਸੀਂ ਇਕੱਠੇ ਹੋ ਕੇ ਇਹ ਮੈਮੋਰੈਂਡਮ ਡੀਸੀ ਸਾਹਿਬ ਨੂੰ ਦੇਣ ਆਏ ਹਾਂ।
ਆ ਬਿਲਕੁਲ, ਜਿਸ ਤਰ੍ਹਾਂ ਤੁਸੀਂ ਅੱਜ ਕਿਹਾ ਕਿ ਅਸੀਂ ਉਸ ਢੰਗ ਦੇ ਨਾਲ ਜਿਹੜੇ ਮੈਮੋਰੈਂਡਮ ਦਿੱਤੇ ਨੇ, ਜੇਕਰ ਫਿਰ ਵੀ ਸਰਕਾਰ ਨਹੀਂ ਜਾਗਦੀ ਜਾਂ ਅੱਗੇ ਹੋਰ ਵੀ ਤੁਹਾਡੇ ਅਗਲਾ ਕਦਮ ਹੋਏਗਾ?
ਦੇਖੋ, ਲੋਕਤਾਂਤਰਿਕ ਢੰਗ ਦੇ ਨਾਲ ਬੜੇ ਤਰੀਕੇ ਨੇ ਸਰਕਾਰਾਂ ਨੂੰ ਜਗਾਉਣ ਦੀਆਂ, ਸਰਕਾਰਾਂ ਨੂੰ ਸੁੱਤੇ ਪਿਆਂ ਨੂੰ ਉਠਾਲਣ ਦੀਆਂ ਬੜੇ ਤਰੀਕੇ ਨੇ। ਅਸੀਂ ਇਹ ਸੰਘਰਸ਼ ਲੜ ਕੇ ਹੀ ਅੱਜ ਦੂਜੀ ਵਾਰ ਐਮਐਲਏ ਤੇ ਜ਼ਿਲ੍ਹਾ ਪ੍ਰਧਾਨ ਬਣਿਆ। ਇਹ ਸੰਘਰਸ਼ ਇਹਦੇ ਨਾਲ ਵੀ ਤਿੱਖਾ ਲੜਾਂਗੇ ਜੇ ਸਰਕਾਰ ਨੂੰ ਜਾਗ ਨਾ ਆਈ।
ਆ ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਬਰਿੰਦਰਮੀਤ ਸਿੰਘ ਪਾੜਾ, ਜਿਨ੍ਹਾਂ ਨੇ ਕਿਹਾ ਹੈ ਕਿ ਸਰਕਾਰ ਦੇ ਕੁਝ ਉਹ ਅਜਿਹੇ ਫੈਸਲੇ ਜਿਨ੍ਹਾਂ ਵਿੱਚ ਖਾਸ ਕਰਕੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾਈਆਂ ਗਈਆਂ ਨੇ ਔਰ ਜਿਹੜੀ ਕਿ ਬਿਜਲੀ ਕਟੌਤੀ ਦੇ ਵਿੱਚ ਜਿਹੜੀ ਹੈ ਤੇ ਸੱਤ ਕਿਲੋਵਾਟ ਦੇ ਵੱਧ ਤੋਂ ਲੋਡ ਸੀ ਜਿਹੜਾ, ਉਹਦੀ ਸਬਸਿਡੀ ਜਿਹੜੀ ਕੱਟੀ ਗਈ ਹੈ, ਅਜਿਹੇ ਮੁੱਦਿਆਂ ਨੂੰ ਲੈ ਕੇ ਜਿਹੜਾ ਹੈ ਅੱਜ ਮੈਮੋਰੈਂਡਮ ਸਰਕਾਰ ਨੂੰ ਦਿੱਤਾ ਗਿਆ ਤਾਂ ਜੋ ਕਿ ਅਜਿਹੇ ਲੋਕ ਮਾਰੂ ਫੈਸਲੇ ਜਿਹੜੇ ਆ ਉਹ ਨਾ ਲਏ ਜਾਣ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, ਗੁਰਦਾਸਪੁਰ।